ਸਤਿ ਸ਼੍ਰੀ ਅਕਾਲ ਜੀ, Kapde.leeday channel ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਕਾਟਨ ਦੇ ਸੂਟ। ਇਹ ਕਾਟਨ ਦੇ ਲੈਸ ਵਾਲੇ ਸੂਟ ਨੇ। ਇਸ ਨੂੰ ਲੈਸ ਲਗਾ ਕੇ ਬਹੁਤ ਸੋਹਣੇ designer ਸੂਟ ਤਿਆਰ ਕੀਤੇ ਨੇ। ਇਹ ਫਸਟ ਸੂਟ ਹੈ ਜੀ, ਮੈਚਿੰਗ ਸੂਟ ਹੈ। ਇਸ ਦੇ ਗਲੇ ਤੇ ਲੈਸ ਲਗਾ ਕੇ ਤੇ ਬਾਟਮ ਨਾਲ ਦਾ ਕੱਪੜਾ ਲਗਾ ਕੇ ਉੱਪਰ ਪ੍ਰਿੰਟੈਕਸ ਪਾਏ ਹੈ। ਇਸੇ ਤਰੀਕੇ ਇਸ ਦੀ ਬਾਹਾਂ ਤੇ ਲੈਸ ਲਗਾਈ ਹੈ ਔਰ ਬਾਟਮ ਨਾਲ ਦਾ ਕੱਪੜਾ ਲਗਾ ਕੇ ਕੱਪੜਾ ਲਗਾਇਆ। ਹਾਂਜੀ, ਇਸ ਦੇ ਘੇਰੇ ਤੇ ਵੀ ਬਾਟਮ ਨਾਲ ਦਾ ਕੱਪੜਾ ਲਗਾਇਆ, ਲੈਸ ਲਗਾ ਕੇ ਬਹੁਤ ਸੋਹਣੀ ਸੈਂਟਰ ਲੈਸ ਲਗਾਈ ਹੈ। ਇਸ ਤਰ੍ਹਾਂ ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋ ਗਿਆ। ਇਸ ਦੇ ਨਾਲ ਇਹ ਬਾਟਮ ਹੈ ਜੀ। ਬਾਟਮ ਦੇ ਨਾਲ ਸ਼ਰਟ ਨਾਲ ਦਾ ਕੱਪੜਾ ਲਗਾ ਕੇ ਉੱਪਰ ਲੈਸਸ ਲਗਾਈਆਂ ਨੇ। ਇਸ ਦੇ ਨਾਲ ਇਹ ਦੁਪੱਟਾ ਹੈ ਜੀ। ਦੁਪੱਟੇ ਤੇ ਵੀ ਸੂਟ ਨਾਲ ਦੀ ਲੈਸ ਦਿੱਤੀ ਹੈ, ਪਲੱਸ ਇਸ 'ਚ ਸੈਂਟਰ ਲੈਸ ਵੀ ਦਿੱਤੀ ਹੈ। ਇਸ ਤਰ੍ਹਾਂ ਥੋੜ੍ਹਾ ਜਿਹਾ ਇਹ ਲੈਸਿਸ ਵਗੈਰਾ ਲਗਾ ਕੇ ਥੋੜ੍ਹਾ ਕੰਮ ਕਰਨ ਨਾਲ ਇਹ ਬਹੁਤ ਸੋਹਣਾ designer ਸੂਟ ਤਿਆਰ ਹੋ ਗਿਆ ਹੈ ਜੀ। ਹਾਂਜੀ, ਇਸ ਤਰੀਕੇ ਤੁਸੀਂ ਕੋਈ ਵੀ ਸੂਟ ਸਾਡੇ ਤੋਂ ਤਿਆਰ ਕਰਵਾਉਣਾ ਹੋਵੇ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਹਾਂਜੀ, ਇਹ ਨੈਕਸਟ ਹੈ ਜੀ। ਇਹ ਛੋਟੇ ਛੋਟੇ ਬਰੀਕ ਪ੍ਰਿੰਟ ਦਾ ਬਹੁਤ ਹੀ ਪਿਆਰਾ ਸੂਟ ਹੈ। ਇਸ ਦੇ ਉੱਪਰ ਐ ਸਲੀਵਸ ਤੇ ਲੈਸ ਦਿੱਤੀ ਹੈ ਤੇ ਘੇਰੇ ਤੇ ਲੈਸ ਦਿੱਤੀ ਹੈ। ਇਸੇ ਤਰ੍ਹਾਂ ਹੀ ਇਸ ਦੇ ਨਾਲ ਪਲਾਜੋ ਤਿਆਰ ਕੀਤਾ ਹੈ, ਪਲਾਜੋ ਤੇ ਲੈਸ ਦਿੱਤੀ ਹੈ ਤੇ ਬਹੁਤ ਸੋਹਣਾ designer ਪੀਸ ਤਿਆਰ ਹੋ ਗਿਆ ਜੀ। ਹਾਂਜੀ, ਇਹ ਨੈਕਸਟ ਹੈ। ਇਸ ਤੇ ਬਲੂ ਕਲਰ ਦਾ ਸੂਟ ਹੈ ਜੀ। ਇਸ ਤੇ ਕਲੀਆਂ 'ਚ ਪੈਨਲ ਦਿੱਤੇ ਨੇ ਔਰ ਇਸ ਤੇ ਸਾਈਡਸ ਤੇ ਲੈਸ ਦਿੱਤੀ ਹੈ ਦੋਨੋਂ ਤੇ, ਔਰ ਤੇ ਸਲੀਵਸ ਤੇ ਲੈਸ ਹੈ। ਇਸੇ ਤਰ੍ਹਾਂ ਹੀ ਇਸ ਦੇ ਨਾਲ ਪਲਾਜੋ ਤਿਆਰ ਹੋਇਆ, ਪੈਂਟ ਪਲਾਜੋ ਹੈ, ਉਸ ਦੇ ਉੱਪਰ ਵੀ ਲੈਸ ਦਿੱਤੀ ਹੋਈ ਹੈ। ਇਸ ਤਰ੍ਹਾਂ ਲੈਸ ਨਾਲ ਬਹੁਤ ਹੀ ਸੋਹਣੇ ਸੂਟ ਤਿਆਰ ਹੁੰਦੇ ਹਨ। ਜੇ ਤੁਸੀਂ ਸਾਡੇ ਤੋਂ ਕੋਈ ਵੀ ਸੂਟ ਤਿਆਰ ਕਰਵਾਉਣਾ ਹੋਵੇ, ਇਹਨਾਂ ਨਾਲ ਦਾ ਸੇਮ ਪ੍ਰਿੰਟ ਤਾਂ ਮਿਲ ਨਹੀਂ ਸਕਦਾ, ਪਰ ਮਿਲਦੇ ਜੁਲਦੇ ਪ੍ਰਿੰਟ ਨਾਲ ਤੁਹਾਨੂੰ ਕੋਈ ਸੂਟ ਤਿਆਰ ਕਰਵਾਉਣਾ ਹੋਵੇ ਜਾਂ ਤੁਸੀਂ ਆਪਣੇ ਕੋਲੋਂ ਆਪਣਾ ਫੈਬਰਿਕ ਦੇ ਕੇ ਤਿਆਰ ਕਰਵਾਉਣਾ, ਤਾਂ ਤੁਸੀਂ ਸਾਡੇ WhatsApp number 'ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.